ਮਲੇਰਕੋਟਲਾ ਪੁਲਿਸ ਵੱਲੋਂ ਆਪਣੀ ਜਿਹੜੀ ਮਾੜੇ ਅਨਸਰਾਂ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਆਪਣਾ, ਉਹਦੇ 'ਚ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਜਦ based on secret information CIA the team ਨੇ ਚਾਰ ਦੋਸ਼ੀਆਂ ਨੂੰ ਫੜਿਆ। ਉਹਨਾਂ ਦਾ ਨਾਮ ਹੈਗਾ ਗਗਨਦੀਪ ਸਿੰਘ, ਕਮਲ ਕੁਮਾਰ, ਮੁਹੰਮਦ ਅਸਲਮ, ਅਜੇ ਸਿੰਘ। ਤੇ ਇਹ ਚਾਰਾਂ ਦੇ ਖਿਲਾਫ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਇਹ ਚੋਰੀ ਦੇ ਟੂ ਵੀਲਰਾਂ ਦੀ ਖਰੀਦ ਫਰੋਖਤ ਕਰਦੇ ਹੈ ਤੇ ਇਹ ਚਾਰਾਂ ਨੂੰ ਆਪਾਂ ਰਾਉਂਡ ਅਪ ਕੀਤਾ ਗਿਆ ਤੇ ਇਹ ਚਾਰਾਂ ਤੋਂ ਸਾਨੂੰ 12 ਚੋਰੀ ਦੇ ਟੂ ਵੀਲਰ ਫਿਲਹਾਲ ਬਰਾਮਦ ਹੋਏ ਤੇ ਬੇਸਡ ਔਨ that ਆਪਾਂ ਇਹ ਕੇਸ ਰਜਿਸਟਰ ਕੀਤਾ ਗਿਆ ਐਂਡ ਫਰਦਰ ਤਫਤੀਸ਼ ਚੱਲ ਰਹੀ ਹੈ ਤੇ ਇਹਨਾਂ ਦਾ ਪੁਲਿਸ ਰਿਮਾਂਡ ਲਿੱਤਾ ਗਿਆ ਤੇ ਆਪਣਾ ਹੁਣ ਇਸ ਕੇਸ 'ਚ ਫਰਦਰ ਹੋਰ ਆਪਾਂ ਨੂੰ ਕੁਛ ਨਾ ਕੁਛ ਆਪਾਂ ਨੂੰ ਮਿਲਣ ਦੀ ਸੰਭਾਵਨਾ ਹੈਗੀ ਹੈ।
ਸਰ, ਪੁਲਿਸ ਰਿਮਾਂਡ ਕਿੰਨੇ ਦਿਨਾਂ ਦਾ ਜੀ?
ਜੀ, ਆਪਾਂ ਨੂੰ ਫਿਲਹਾਲ 24 ਘੰਟੇ ਦਾ ਆਪਾਂ ਨੂੰ ਪੁਲਿਸ ਰਿਮਾਂਡ ਮਿਲਿਆ ਤੇ ਆਪਾਂ ਫਰਦਰ ਆਪਾਂ ਹੋਰ ਅਪਲਾਈ ਕਰਾਂਗੇ ਹਜੇ ਪੁਲਿਸ ਰਿਮਾਂਡ ਇਹਨਾਂ ਦਾ।
ਚੋਰੀ ਕਿੱਥੋਂ ਕਰਦੇ ਸੀ, ਕਿੱਥੇ ਵੇਚਣ ਦਾ ਕੰਮ ਕਰਦੇ ਸੀ, ਅੰਤਰਰਾਜੀ ਗਰੋਹ ਆ, ਕੀ ਹੈ?
ਜੀ, ਇਹ ਆਪਣਾ ਮਲੇਰਕੋਟਲਾ ਤੋਂ ਵੀ ਕਰਦੇ ਸੀ, ਇਹ ਸਰਾਊਂਡਿੰਗ ਡਿਸਟ੍ਰਿਕਟਸ ਤੋਂ ਵੀ ਕਰਦੇ ਸੀ ਤੇ ਸਾਰਾ ਆਪਾਂ ਉਹ ਡਿਊਰਿੰਗ ਤਫਤੀਸ਼ ਕਲੀਅਰ ਹੋਊਗਾ ਜੀ ਇਹਨਾਂ ਦਾ। ਇਹਨਾਂ ਤੇ ਪਹਿਲਾਂ ਵੀ ਚੋਰੀ ਦੇ ਪਰਚੇ ਰਹੇ ਆ ਇਹਨਾਂ ਤੇ।
ਸਰ, ਕਿੱਥੇ ਦੇ ਰਹਿਣ ਵਾਲੇ ਨੇ?
ਜੀ, ਆਪਣਾ ਇਹਨਾਂ ਚੋਂ ਤਿੰਨ ਜਣੇ ਮਲੇਰਕੋਟਲਾ ਆਪਣਾ ਦੇ ਤੇ ਚੌਥਾ ਨਾਭੇ ਦਾ।
ਸਰ, ਰਿਕਵਰ ਕੀਤਾ ਜੀ ਇਹਨਾਂ ਦਾ ਜੀ?
ਸਰ, ਏਜ ਕਿੰਨੀ ਹੈ?
ਇਹ 25 ਤੋਂ 30 ਸਾਲ ਦੀ ਏਜ ਹੈ ਇਹਨਾਂ ਦੀ ਜੀ।
ਰਿਕਵਰ ਸਰ?
ਜੀ।
ਰਿਕਵਰ ਸਰ ਕਿੰਨੇ ਵਾਹਨ ਹੋਏ ਜੀ?
ਰਿਕਵਰੀ ਕੀ ਹੋਈ?
ਜੀ, ਟੋਟਲ 12 ਹੋਏ ਹੈ ਫਿਲਹਾਲ ਤੇ ਫਰਦਰ ਆਪਾਂ ਨੂੰ ਹੋਰ ਹੋਣ ਦੀ ਸੰਭਾਵਨਾ ਹੈਗੀ ਇਹਦੇ ਵਿੱਚ।
ਸਰ, ਟੂ ਪਹੀਆ ਵਾਹਨ ਕਰਦੇ ਸੀ ਜਾਂ ਫਿਰ?
ਹਾਂਜੀ, ਟੂ।